ਉਹ ਕੀ ਹਾਲ ਆ ਤਾਇਆ, ਮੈਂ ਗਾਰੇ ਨਾਲ ਲੱਗਿਆ ਬੈਠਾ, ਖੈਰ ਆ?
ਉਹ ਬਸ ਛਰਾ ਹਵਾ ਜੀ ਲੈਂਦੇ ਹੀ ਛਾਵੇਂ।
ਅੱਛਾ ਅੱਛਾ।
ਤੂੰ ਛਣਾ ਕੀ ਬਣਾਉਂਦਾ ਫਿਰਦਾ?
ਕੁਝ ਨਹੀਂ ਤਾਂ ਯਾਰ, ਬਾਹਰ ਜਾਣ ਦੀ ਸਲਾਹ ਕਰਦਾ ਸੀ ਮੈਂ ਤਾਂ ਯਾਰ, ਉਹਦੇ ਕੰਮ ਕਾਰ ਤਾਂ ਹੈ ਨਹੀਂ ਗਾ, ਨੌਕਰੀ ਨਾਕਰੀ ਮਿਲਦੀ ਨਹੀਂ।
ਓਏ ਉਰੇ ਕੰਮ ਕਾਨੂੰ ਨਹੀਂ ਛਰਾ, ਤੁਹਾਡੇ ਪੁੱਠੇ ਦਿਨ ਆ ਗਏ, ਲੋੜ ਪੈ ਗਿਆ ਦਿਮਾਗ ਤੇ ਤੁਹਾਡੇ।
ਉਹ ਕਿਵੇਂ ਪੈ ਗਿਆ ਲੋੜ?
ਤੁਸੀਂ ਤਾਂ ਕੰਮ ਨੂੰ ਵੀ ਕੱਪੜੇ ਲੀੜੇ ਵਾਂਗੂ ਪਸੰਦ ਕਰਦੇ ਹੋ, ਖਾਣ ਪੀਣ ਵਾਲੀਆਂ ਚੀਜ਼ਾਂ ਵਾਂਗੂ ਕਰਦੇ ਹੋ, ਮੈਂ ਖਾਣੀ ਆ ਖਾਣੀ ਨਹੀਂ ਹੈਗੀ। ਕੰਮ ਕਿਹਾ ਜਾ ਵੀ ਹੋਵੇ ਬੰਦੇ ਨੂੰ ਕਰਨਾ ਚਾਹੀਦਾ। ਕਾਮਯਾਬ ਲੋਕਾਂ ਦੀ ਕਹਾਵਤ ਆ, ਜੇਕਰ ਰਸਤਾ ਖੂਬਸੂਰਤ ਹੈ ਪਤਾ ਕੀਜੀਏ ਕਿਸ ਮੰਜ਼ਿਲ ਕੀ ਔਰ ਪਾਰ ਜਾ ਰਹਾ ਹੈ। ਜੇਕਰ ਮੰਜ਼ਿਲ ਖੂਬਸੂਰਤ ਆ, ਰਸਤੇ ਦੀ ਪਰਵਾਹ ਨਾ ਕਰੋ।
ਸਹੀ ਗੱਲ ਆ। ਹੂੰ। ਸਹੀ ਗੱਲ ਆ ਤੇਰੀ ਤਾਂ।
ਕੋਈ ਕੰਮ ਕਰੋ, ਮੰਜ਼ਿਲ ਵਧੀਆ ਹੋਣੀ ਚਾਹੀਦੀ ਹੈ ਉਹ ਕੰਮ ਦੀ। ਮਿਹਨਤ ਕਰੋ, ਕੰਮ ਤੇ ਰੋਕ ਕੇ ਨਾ ਜਾਓ। ਤੁਸੀਂ ਤਾਂ ਕਹਿੰਦੇ ਹੋ ਛਾਪਾ ਹੋ ਗਿਆ, ਛਾਪਾ ਕਰਨਾ, ਐ ਨਹੀਂ ਤਰੱਕੀਆਂ ਹੁੰਦੀਆਂ।
ਸਹੀ ਗੱਲ ਆ ਤੇਰੀ
ਕੰਮ ਤੇ ਐਂ ਜਾਓ ਜਿਵੇਂ ਆਪਾਂ ਨਿੱਕੇ ਹੁੰਦੇ ਮੇਲਿਆਂ ਤੇ ਜਾਂਦੇ ਸੀ, ਵਿਆਹ ਤੇ ਜਾਣ ਜਿੰਨਾ ਚਾਅ ਹੁੰਦਾ, ਇਸ ਤਰ੍ਹਾਂ ਕੰਮ ਦਾ ਚਾਅ ਕਰੋ।
ਗੱਲ। ਸਹੀ ਗੱਲ ਆ ਤਾਇਆ ਤੇਰੀ ਯਾਰ।
ਹਾਂ, ਇੱਥੇ ਹੀ ਕਾਮਯਾਬ ਬਥੇਰਾ ਹੋ ਜਾਓਗੇ।
ਗੱਲ ਤਾਂ ਤੇਰੀ ਸਹੀ ਆ ਨਾ, ਉੱਥੇ ਰੁਪਈਏ ਲਾ ਕੇ ਦਿਹਾੜੀ ਕਰਨ ਜਾਂਦੇ ਆ, ਦੇਖ ਨਾ ਯਾਰ, ਵੀ ਉਰੇ ਕੰਮ ਕਰ ਦਸ ਪੰਦਰਾਂ ਹਜ਼ਾਰ ਦੀ ਕਰ ਲਓ।
ਹਾਂ, ਆਪਣੇ ਜਿੰਨੀ ਆਬਾਦੀ ਕਿੱਥੇ ਆ ਭਾਈ, ਇੱਕ ਸੌ ਚਾਲੀ ਕਰੋੜ ਦੀ ਆਬਾਦੀ ਆ।
ਸਹੀ ਗੱਲ ਆ ਤਾਇਆ ਤੇਰੀ।
ਹੋਰ ਨਾਲੇ ਬਿਜ਼ਨਸਮੈਨ ਕੰਪਨੀਆਂ ਵੀ ਉਰੇ ਆ ਕੇ ਕਰੋੜਪਤੀ ਬਣੀ ਜਾਂਦੀਆਂ ਨੇ, ਕਿਉਂਕਿ ਖਪਤਕਾਰ ਇੱਥੇ ਜ਼ਿਆਦੇ ਆ, ਪ੍ਰੋਡਕਟ ਕੋਈ ਨਾ ਕੋਈ ਚਲਾਈ ਜਾਂਦੇ ਆ।
ਸਹੀ ਗੱਲ ਆ ਤੇਰੀ।
ਇੱਥੇ ਘਰ ਦਾ ਜੋਗੀ ਜੋਗ ਨਹੀਂ, ਬਾਹਰਲਾ ਜੋਗੀ ਛੱਡ।
ਨਾ ਸਾਰੇ ਕੰਮ ਕਰਨੇ ਪੈਣਗੇ ਉੱਥੇ, ਉਰੇ ਆਪਦੀ ਮਨ ਮਰਜ਼ੀ ਦਾ ਕੰਮ ਕਰਾਂਗੇ ਨਾ ਨਾਲੇ।
ਹਾਂ, ਬਸ ਤੂੰ ਆਪ ਹੀ ਛਾਣਾ ਅੱਗੇ ਕੈਂਸਲ ਕਰ ਦੇ, ਪੰਗਾ ਨਾ ਲਈ।
ਨਾ ਸਹੀ ਗੱਲ ਆ ਤਾਇਆ ਤੇਰੀ ਗੱਲ ਤਾਂ। ਨਾ ਠੀਕ ਆ ਤਾਇਆ। ਮੈਂ।